ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਾਡੇ ਚੈਨਲ Kataria's Family ਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ। ਉਮੀਦ ਕਰਦੇ ਹਾਂ ਤੁਸੀਂ ਠੀਕ ਹੋਵੋਗੇ, ਵਧੀਆ ਹੋਵੋਗੇ, ਆਪਣੇ ਆਪਣੇ ਘਰਾਂ ਦੇ ਵਿੱਚ ਤੰਦਰੁਸਤ ਹੋਵੋਗੇ। ਤੇ ਲੋ ਜੀ, ਕਰਵਾ ਚੌਥ ਲੰਘ ਗਿਆ, ਚੱਕਰੀ ਦਾ ਵਰਤ ਲੰਘ ਗਿਆ, ਹੁਣ ਆਉਣ ਵਾਲੀ ਹੈ ਦੀਵਾਲੀ। ਸਭ ਨੇ ਦੀਵਾਲੀ ਦੀਆਂ ਸਫਾਈਆਂ ਸ਼ੁਰੂ ਕਰਤੀਆਂ ਹੋਣੀਆਂ, ਕਿਸੇ ਨੇ ਕਰ ਲਈਆਂ ਹੋਣਗੀਆਂ, ਕੋਈ ਕਰ ਰਿਹਾ ਹੋਊਗਾ। ਚਲੋ ਸਫਾਈਆਂ ਤਾਂ ਆਪਾਂ ਕਰ ਹੀ ਲੈਂਦੇ ਹਾਂ, ਘਰਾਂ ਦੀ ਸਾਰੀ ਸਾਫ਼ ਸਫਾਈ ਹੋਈ ਜਾਂਦੀ ਹੈਗੀ। ਜਿਹੜੀ ਮੇਨ ਪ੍ਰੋਬਲਮ ਮੈਨੂੰ ਲੱਗ ਰਹੀ ਸੀਗੀ ਸਾਰਿਆਂ ਨਾਲੋਂ ਵੱਡੀ, ਉਹ ਹੈਗੀ ਜਿਹੜੀ ਬਾਰਿਸ਼ਾਂ ਪਈਆਂ ਨੇਗੀਆਂ ਬਹੁਤ ਜ਼ਿਆਦਾ ਇਸ ਵਾਰ, ਉਹਨਾਂ ਨਾਲ ਲੱਗੀ ਹੋਈ ਛੱਤਾਂ ਦੀ ਕਾਈ। ਅਤੇ ਉਹ ਪ੍ਰੋਬਲਮ ਮੈਨੂੰ ਸਾਰਿਆਂ ਨਾਲੋਂ ਵੱਡੀ ਲੱਗ ਰਹੀ ਸੀਗੀ, ਕਿਉਂਕਿ ਜਦੋਂ ਆਪਾਂ ਸਾਫ਼ ਸਫਾਈਆਂ ਕਰਦੇ ਹੈਗੇ, ਧੁੱਪ ਲਵਾਉਣੀ ਹੁੰਦੀ ਹੈਗੀ ਕੱਪੜਿਆਂ ਨੂੰ, ਤਾਂ ਆਪਾਂ ਛੱਤਾਂ 'ਤੇ ਡੇਗ ਦਿੰਦੇ ਹੈਗੇ। ਪਰ ਛੱਤਾਂ 'ਤੇ ਜਿਹੜੀਆਂ ਕਾਲੀਆਂ ਛੱਤਾਂ ਹੋਈਆਂ ਪਈਆਂ ਸੀ, ਉਹਨਾਂ ਨੂੰ ਦੇਖ ਦੇਖ ਕੇ ਮੈਨੂੰ ਘਬਰਾਹਟ ਹੋ ਰਹੀ ਸੀਗੀ ਅਤੇ ਮੈਨੂੰ ਵਧੀਆ ਨਹੀਂ ਲੱਗ ਰਿਹਾ ਸੀਗਾ ਵੀ ਪਹਿਲਾਂ ਸਾਰਿਆਂ ਨਾਲੋਂ ਮੈਂ ਸਫਾਈ ਸ਼ੁਰੂ ਕਰਨ ਤੋਂ ਪਹਿਲਾਂ ਪਹਿਲਾਂ ਮੈਂ ਛੱਤ ਸਾਫ਼ ਕਰਾਂ ਅਤੇ ਪਹਿਲਾਂ ਛੱਤ ਸਾਫ਼ ਕਰਾਂ, ਫਿਰ ਮੈਂ ਦੀਵਾਲੀ ਦੀਆਂ ਸਫਾਈਆਂ ਸ਼ੁਰੂ ਕਰਾਂ। ਅਤੇ ਮੈਨੇ ਪੂਰੀ ਛੱਤ ਹੈ ਜਿਹੜੀ ਸਾਰੀ ਸਾਫ਼ ਕਰ ਲਈ ਅਤੇ ਮੈਂ ਵੀਡੀਓ ਬਣਾਉਣਾ ਬਸ ਮੇਰੇ ਦਿਮਾਗ 'ਚੋਂ ਸਕਿੱਪ ਹੋ ਗਿਆ। ਫਿਰ ਮੇਰੇ ਯਾਦ ਆਇਆ ਵੀ ਇਕੱਲੀ ਮੇਰੀ ਪ੍ਰੋਬਲਮ ਨਹੀਂ ਹੈਗੀ, ਇਹ ਸਾਰਿਆਂ ਦੀ ਪ੍ਰੋਬਲਮ ਹੈ, ਕਿਉਂਕਿ ਸਭ ਦੀਆਂ ਛੱਤਾਂ 'ਤੇ ਕਾਈ ਲੱਗੀ ਹੋਈ ਹੈ, ਸਭ ਦੇ ਘਰਾਂ ਦੀਆਂ ਛੱਤਾਂ ਕਾਲੀਆਂ ਹੋਈਆਂ ਪਈਆਂ ਨੇ ਕਾਈ ਨਾਲ। ਅਤੇ ਸਭ ਨੂੰ ਦੇਖ ਦੇਖ ਕੇ ਐਵੇਂ ਲੱਗ ਰਿਹਾ ਹੋਊਗਾ ਵੀ ਛੱਤ ਕਿਵੇਂ ਸਾਫ਼ ਕਰੀਏ। ਕੋਈ ਕੁਛ ਤਰੀਕਾ ਯੂਜ਼ ਕਰਦਾ, ਕੋਈ ਕੁਛ ਤਰੀਕਾ ਯੂਜ਼ ਕਰਦਾ ਗਾ। ਅਤੇ ਪਰ ਮੈਂ ਜਿਹੜਾ ਤਰੀਕਾ ਤੁਹਾਨੂੰ ਦੱਸੂਗੀ, ਉਹਦੇ ਵਿੱਚ ਤੁਹਾਨੂੰ ਕੋਈ ਪੈਸਾ ਖਰਚ ਕਰਨ ਦੀ ਜ਼ਰੂਰਤ ਨਹੀਂ ਹੈਗੀ, ਕੋਈ ਜ਼ਿਆਦਾ ਖਰਚਾ ਕਰਨ ਦੀ ਜ਼ਰੂਰਤ ਨਹੀਂ ਹੈਗੀ ਤੁਹਾਨੂੰ, ਸਿਰਫ ਤੁਹਾਡੀ ਆਪਣੀ ਮਿਹਨਤ ਲੱਗੂਗੀ ਅਤੇ ਤੁਹਾਡਾ ਕੁਛ ਵੀ ਪੈਸਾ ਨਹੀਂ ਲੱਗੂਗਾ ਉਹ 'ਤੇ। ਅਤੇ ਵੀਡੀਓ 'ਤੇ ਐਂਡ ਤੱਕ ਬਣੇ ਰਹੋ, ਮੈਂ ਤੁਹਾਨੂੰ ਦੱਸੂਗੀ ਵੀ ਕਿਸ ਤਰੀਕੇ ਨਾਲ ਤੁਸੀਂ ਆਪਣੀ ਛੱਤ ਸਾਫ਼ ਕਰ ਸਕਦੇ ਹੋਗੇ ਅਤੇ ਤੁਹਾਡਾ ਕੋਈ ਵੀ ਖਰਚਾ ਨਹੀਂ ਹੋਣਾ ਹੈਗਾ ਉਹਦੇ ਵਿੱਚ, ਸਿਰਫ ਓਨਲੀ ਤੁਹਾਡੀ ਮਿਹਨਤ ਲੱਗੂਗੀ। ਅਤੇ ਵੀਡੀਓ 'ਤੇ ਐਂਡ ਤੱਕ ਬਣੇ ਲੱਗੇ ਬਣੇ ਰਹੋ। ਵੀਡੀਓ ਵਧੀਆ ਲੱਗੀ ਲਾਈਕ ਸ਼ੇਅਰ ਜ਼ਰੂਰ ਕਰ ਦਿਓ। ਚੈਨਲ 'ਤੇ ਨਵੇਂ ਹੋ ਪਲੀਜ਼ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਆ ਕਰੋ। ਹੁਣ ਮੈਂ ਦੱਸੂਗੀ ਤੁਹਾਨੂੰ ਵੀ ਤਾਂ ਤੁਸੀਂ ਆਪਣੀ ਜਿਹੜੀ ਛੱਤ ਹੈਗੀ ਘਰ ਦੀ, ਉਹ ਕਿਵੇਂ ਸਾਫ਼ ਕਰਨੀ ਹੈ। ਜਿਹੜੀ ਸਾਡੀ ਛੱਤ ਸੀਗੀ ਉਹ 'ਤੇ ਵੀ ਬਹੁਤ ਜ਼ਿਆਦਾ ਕਾਈ ਲੱਗੀ ਹੋਈ ਸੀਗੀ ਅਤੇ ਇੰਨੀ ਜ਼ਿਆਦਾ ਲੱਗੀ ਹੋਈ ਸੀ, ਜਦੋਂ ਅੰਦਰ ਮਤਲਬ ਮੈਂ ਪੋਚਾ ਲਾ ਦਿੰਦੀ ਸੀਗੀ, ਫਿਰ ਉਸ ਤੋਂ ਬਾਅਦ ਕੱਪੜੇ ਸੁੱਕਣ ਪਾਉਣਾ, ਛੱਤ 'ਤੇ ਆਉਣਾ ਹੁੰਦਾ ਸੀਗਾ, ਉਹ ਪੈਰਾਂ ਨਾਲ ਲੱਗ ਲੱਗ ਕੇ ਨੀਚੇ ਜਾਈ ਜਾਂਦੀ ਸੀਗੀ, ਜਿਹੜਾ ਮੈਨੂੰ ਬਹੁਤ ਜ਼ਿਆਦਾ ਬੁਰਾ ਲੱਗ ਰਿਹਾ ਸੀਗਾ ਵੀ ਇਹਨੂੰ ਕਿਵੇਂ ਸਾਫ਼ ਕਰਾਂ। ਘਬਰਾਹਟ ਹੋ ਰਹੀ ਸੀ ਦੇਖ ਕੇ ਵੀ ਇੰਨੀ ਛੱਤ ਨੂੰ ਕਿਵੇਂ ਸਾਫ਼ ਕਰੂੰਗੀ। ਅਤੇ ਫਿਰ ਮੈਨੂੰ ਕਿਸੇ ਨੇ ਦੱਸਿਆ ਵੀ ਤੂੰ ਆਹ ਨੁਸਖਾ ਯੂਜ਼ ਕਰਕੇ ਦੇਖ, ਆਹ ਤਰੀਕੇ ਦੇ ਨਾਲ ਸਾਰੀ ਕਾਈ ਸਾਫ਼ ਹੋ ਜੂਗੀ। ਮੈਨੇ ਦੇਖਿਆ, ਮੈਨੂੰ ਆਸਾਨ ਲੱਗਿਆ ਅਤੇ ਜਿਹੜੀ ਕਾਈ ਸੀਗੀ ਉਹ ਉਤਰ ਗਈ ਮਿੰਟਾਂ ਦੇ ਵਿੱਚ ਹੀ। ਬਸ ਮਿਹਨਤ ਜ਼ਰੂਰ ਲੱਗੀ ਹੈਗੀ ਮੈਨੂੰ, ਦੋ ਦਿਨ ਲੱਗੇ ਹੈਗੇ ਛੱਤ ਸਾਫ਼ ਕਰਨ 'ਤੇ। ਅੱਧੀ ਮੈਨੇ ਪਰਸੋਂ ਕਰ ਲਈ ਸੀ, ਅੱਧੀ ਕੱਲ੍ਹ ਕਰ ਲਈ ਸੀਗੀ। ਫਿਰ ਮੈਨੇ ਸੋਚਿਆ ਮੈਂ ਇਸ ਟੋਪਿਕ 'ਤੇ ਵੀਡੀਓ ਬਣਾਵਾਂ, ਕਿਉਂਕਿ ਇਹ ਮੇਰੀ ਇਕੱਲੀ ਦੀ ਪ੍ਰੋਬਲਮ ਨਹੀਂ, ਸਾਰਿਆਂ ਦੀ ਪ੍ਰੋਬਲਮ ਹੈਗੀ। ਅਤੇ ਇਸ 'ਤੇ ਮੈਂ ਵੀਡੀਓ ਬਣਾਵਾਂ। ਪੰਜ ਸੱਤ ਮਿੰਟਾਂ ਦੀ ਵੀਡੀਓ ਹੈਗੀ, ਐਂਡ ਤੱਕ ਬਣੇ ਰਹੋ, ਵੀਡੀਓ ਸਾਰੀ ਜ਼ਰੂਰ ਦੇਖਿਓ ਅਤੇ ਤੁਹਾਨੂੰ ਮੈਂ ਦੱਸਦੀ ਹੈਗੀ ਵੀ ਕਿਸ ਤਰੀਕੇ ਦੇ ਨਾਲ ਤੁਸੀਂ ਆਪਣੀ ਛੱਤ ਹੈਗੀ ਜਿਹੜੀ ਸਾਫ਼ ਕਰ ਸਕਦੇ ਹੋਗੇ। ਤੁਸੀਂ ਬੱਚਿਆਂ ਦੀ ਹੈਲਪ ਵੀ ਲੈ ਸਕਦੇ ਹੋ, ਅਗਰ ਤੁਹਾਡੇ ਬੱਚਿਆਂ ਨੂੰ ਕੋਈ ਛੁੱਟੀਆਂ ਨੇ ਜਾਂ ਕਿਵੇਂ ਵੀ, ਕਿਉਂਕਿ ਬੱਚਿਆਂ ਤੋਂ ਇਹੋ ਜਿਹਾ ਕੰਮ ਥੋੜ੍ਹਾ ਬੱਚੇ ਜਲਦੀ ਨਾਲ ਹੈਲਪ ਕਰਾ ਦਿੰਦੇ ਨੇਗੇ। ਜੇਕਰ ਬੱਚਿਆਂ ਦੀ ਪੜ੍ਹਾਈ ਦਾ ਉਹ ਹੈਗਾ, ਚਲੋ ਤੁਸੀਂ ਖੁਦ ਵੀ ਕਰ ਸਕਦੇ ਹੋਗੇ। ਅਤੇ ਮੈਂ ਬੱਚਿਆਂ ਦੀ ਹੈਲਪ ਨਹੀਂ ਲਈ, ਮੈਂਨੇ ਖੁਦ ਹੀ ਕੀਤੀ ਹੈਗਾ ਸਾਫ਼। ਅਤੇ ਜਿਹੜੀ ਮੈਂ ਛੱਤ ਹੈਗੀ ਤੁਹਾਨੂੰ ਦਿਖਾਉਣੀ ਹੈਗੀ ਵੀ ਕਿੰਨੀ ਵਧੀਆ ਹੋ ਗਈ। ਜਿਹੜੀ ਮਤਲਬ ਪਹਿਲਾਂ ਜਿਹੜੀ ਕਾਈ ਲੱਗੀ ਹੋਈ ਸੀਗੀ, ਜੇ ਤੁਸੀਂ ਉਹ ਦੇਖਣੀ ਹੈਗੀ, ਬਹੁਤ ਗੰਦੇ ਤਰੀਕੇ ਨਾਲ ਕਾਈ ਲੱਗੀ ਹੋਈ ਸੀ, ਉਹ ਤੁਸੀਂ ਸਾਡੇ ਚੈਨਲ 'ਤੇ ਜਾ ਕੇ ਮਨਿੰਦਰ ਦੀ ਜਿਹੜੀਆਂ ਸ਼ੋਰਟ ਵੀਡੀਓ ਨੇਗੀਆਂ ਉਹਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿੰਨੇ ਗੰਦੇ ਤਰੀਕੇ ਦੇ ਨਾਲ ਕਾਈ ਲੱਗੀ ਹੋਈ ਹੈਗੀ। ਅਤੇ ਜਿਹੜੀ ਹੁਣ ਹੈਗੀ ਛੱਤ ਕਿੰਨੀ ਸਾਫ਼ ਜ਼ਿਆਦਾ ਹੋ ਰਹੀ ਹੈਗੀ, ਅਤੇ ਉਹ ਵੀ ਮੈਂ ਤੁਹਾਨੂੰ ਦਿਖਾਉਣੀ ਹੈਗੀ। ਛੱਤ ਨੂੰ ਸਾਫ਼ ਕਰਕੇ ਜਿਹੜਾ ਸਕੂਨ ਮਿਲਿਆ ਹੈਗਾ ਉਹਦਾ ਅਲੱਗ ਹੀ ਮਜ਼ਾ ਹੈਗਾ ਕੁਛ, ਅਤੇ ਮੈਨੂੰ ਬਹੁਤ ਵਧੀਆ ਲੱਗਿਆ, ਕਿਉਂਕਿ ਹੁਣ ਮੈਂ ਆਰਾਮ ਨਾਲ ਜਿਹੜੇ ਗੱਦੇ ਹੈਗੇ ਧੁੱਪ ਲਵਾਉਣੇ ਆ ਕੱਪੜੇ ਗੱਦਿਆਂ ਨੂੰ ਜਾਂ ਕੁਛ ਵੀ ਕੱਪੜਾ ਲੀੜਾ ਆਪਣੇ ਸੁਕਾਉਣਾ ਗਾ, ਅਤੇ ਹੁਣ ਮੈਂ ਆਰਾਮ ਨਾਲ ਇੱਥੇ ਧੁੱਪ ਲਵਾ ਸਕਦੀ ਹੈਗੀ। ਅਤੇ ਹੁਣ ਮੈਨੂੰ ਕੋਈ ਟੈਨਸ਼ਨ ਨਹੀਂ ਹੈਗੀ ਵੀ ਕੱਪੜੇ ਖਰਾਬ ਹੋਣਗੇ। ਅਤੇ ਮੈਂ ਤੁਹਾਨੂੰ ਦਿਖਾਉਣੀ ਹੈਗੀ, ਜ਼ਿਆਦਾ ਵਧੀਆ ਸਾਫ਼ ਹੋ ਗਈ, ਪੂਰੀ ਵਧੀਆ ਨਿਕਲ ਆਈ ਛੱਤ ਸਾਰੀ। ਇਹ 'ਤੇ ਕੋਈ ਤੁਹਾਡਾ ਕੋਈ ਪੈਸਾ ਖਰਚ ਨਹੀਂ ਹੋਣਾ ਹੈਗਾ, ਅਤੇ ਬਸ ਤੁਹਾਡਾ ਦਸ ਵੀਹ ਰੁਪਈਆਂ ਦੇ ਵਿੱਚ ਹੀ ਇੰਨਾ ਕੁ ਕੰਮ, ਦਸ ਵੀਹ ਰੁਪਈਆਂ ਦੇ ਵਿੱਚ ਹੀ ਤੁਹਾਡੀ ਪੂਰੀ ਛੱਤ ਸਾਫ਼ ਹੋ ਜੂਗੀ। ਇਹ ਸਿਰਫ ਤੁਹਾਡੀ ਆਪਣੀ ਮਿਹਨਤ ਹੈਗੀ, ਤੁਸੀਂ ਕਿਸੇ ਦੀ ਹੈਲਪ ਲੈ ਸਕਦੇ ਹੋ, ਕਿਸੇ ਤੋਂ ਕਰਵਾ ਸਕਦੇ ਹੋ, ਇਹ ਤੁਹਾਡੀ ਆਪਣੀ ਇੱਛਾ ਹੈਗੀ। ਅਤੇ ਮੈਂ ਤਾਂ ਖੁਦ ਹੀ ਕੀਤੀ ਹੈਗੀ, ਬਸ ਮਿਹਨਤ ਲੱਗੀ ਹੈਗੀ। ਅਤੇ ਵੀਡੀਓ ਮੇਰੇ ਦਿਮਾਗ ਦੇ ਵਿੱਚੋਂ ਨਿਕਲ ਗਿਆ, ਮੈਂਨੇ ਕੱਲ੍ਹ ਬਣਾਉਣੀ ਸੀਗੀ ਅਤੇ ਫਿਰ ਮੈਂਨੇ ਦੱਸਿਆ, ਦੇਖਿਆ ਅਤੇ ਵੀ ਚਲੋ ਮੈਂ ਹੁਣ ਬਣਾ ਦਿੰਦੀ ਹੈਗੀ ਵੀਡੀਓ। ਕਾਈ ਤੁਸੀਂ ਦੇਖ ਸਕਦੇ ਹੋ ਸਾਡੀ ਸ਼ੋਰਟ ਵੀਡੀਓ 'ਤੇ ਜਾ ਕੇ ਵੀ ਕਿੰਨੀ ਜ਼ਿਆਦਾ ਗੰਦੇ ਤਰੀਕੇ ਦੇ ਨਾਲ ਕਾਈ ਲੱਗੀ ਹੋਈ ਸੀਗੀ। ਨਹੀਂ ਕਰਨਾ ਹੈਗਾ, ਬਾਜ਼ਾਰੋਂ ਤੁਸੀਂ ਨੇ ਸਿਰਫ ਇਹ ਦਸ ਵੀਹ ਰੁਪਏ ਦਾ ਤਾਰਾਂ ਵਾਲਾ ਬਰੱਸ਼ ਮੰਗਵਾਉਣਾ ਗਾ। ਤੁਸੀਂ ਕੁਛ ਨਹੀਂ ਕਰਨਾ ਹੈਗਾ, ਬਸ ਇਹ ਬਰੱਸ਼ ਮੰਗਵਾਉਣਾ ਗਾ ਤਾਰਾਂ ਵਾਲਾ, ਅਤੇ ਇਹਨੂੰ ਫਰਸ਼ 'ਤੇ ਐਵੇਂ ਰਗੜਨਾ, ਜ਼ਿਆਦਾ ਮਤਲਬ ਜ਼ੋਰ ਲਾ ਕੇ ਨਹੀਂ ਰਗੜਨਾ, ਕਿਉਂਕਿ ਫਿਰ ਤਾਂ ਸਮੈਂਟ ਉਤਰਨਾ ਸ਼ੁਰੂ ਹੋ ਜਾਊਗਾ। ਅਤੇ ਤੁਸੀਂ ਨੇ ਹਲਕਾ ਹਲਕਾ ਬਸ ਇਹਦੇ ਨਾਲ ਜਿੰਨੀ ਜਿਹੜੀ ਜਿਹੜੀ ਜਗ੍ਹਾ 'ਤੇ ਕਾਈ ਹੈਗੀ ਉੱਥੇ ਰਗੜਨਾ ਗਾ। ਕਾਈ ਆਸਾਨ ਨਾਲ ਉਤਰ ਜੂਗੀ, ਜਮਾਂ ਆਸਾਨੀ ਤਰੀਕੇ ਨਾਲ, ਬਹੁਤ ਵਧੀਆ ਤਰੀਕੇ ਨਾਲ ਸਾਰੀ ਕਾਈ ਉਤਰ ਜੂਗੀ। ਅਤੇ ਉਸ ਤੋਂ ਬਾਅਦ ਮਾਰ ਦੇਣਾ ਗਾ ਝਾੜੂ, ਤੁਹਾਡੀ ਛੱਤ ਹੈ ਜਿਹੜੀ ਉਹ ਥੋੜ੍ਹੇ ਟਾਈਮ ਦੇ ਵਿੱਚ ਹੀ ਸਾਫ਼ ਹੋ ਜੂਗੀ। ਅਤੇ ਜਿਹੜਾ ਮਤਲਬ ਕਾਈ ਆ ਉਹ ਪੂਰੇ ਵਧੀਆ ਤਰੀਕੇ ਦੇ ਨਾਲ ਉਤਰ ਜੂ। ਕੋਈ ਪਾਣੀ ਵੇਸਟ ਕਰਨ ਦੀ ਜ਼ਰੂਰਤ ਨਹੀਂ, ਕੋਈ ਸਰਫ ਮਾਰਨ ਦੀ, ਕੁਛ ਸੋਡਾ ਮਾਰਨ ਦੀ, ਕੋਈ ਕਾਸੇ ਦੀ ਜ਼ਰੂਰਤ ਨਹੀਂ। ਸਿਰਫ ਇਹ ਤਾਰਾਂ ਵਾਲਾ ਬਰੱਸ਼ ਹੀ ਇੰਨਾ ਕਮਾਲ ਦਾ ਗਾ ਕਿ ਤੁਹਾਡੀ ਜਿਹੜੀ ਕਾਈ ਹੈਗੀ ਛੱਤ ਦੀ ਉਹ ਸਾਰੀ ਉਤਾਰ ਦੂਗਾ। ਹਲਕਾ ਹਲਕਾ ਬਰੱਸ਼ ਮਾਰਨਾ, ਇੰਨਾ ਵੀ ਨਹੀਂ ਗਾ ਕਿ ਸਮੈਂਟ ਉਤਰੇ, ਬਸ ਹਲਕਾ ਹਲਕਾ ਇਹਦੇ ਨਾਲ ਸਾਫ਼ ਕਰਨਾ ਗਾ।
ਅਤੇ ਜਿਹੜੀ ਕਾਈ ਹੈਗੀ ਉਹ ਚੁਟਕੀਆਂ ਦੇ ਵਿੱਚ ਹੀ ਉਤਰ ਜੂਗੀ। ਅਤੇ ਬੱਚੇ ਥੋੜ੍ਹਾ ਜਿਹਾ ਜ਼ਿਆਦਾ ਜਲਦੀ ਇਹੋ ਜਿਹੇ ਕੰਮਾਂ ਦੇ ਵਿੱਚ ਮਤਲਬ ਫਾਸਟ ਜਲਦੀ ਕਰਦੇ ਹੈਗੇ ਕੰਮ, ਕਿਉਂਕਿ ਬੱਚੇ ਚਾਅ ਚਾਅ ਦੇ ਵਿੱਚ ਐਵੇਂ ਦਾ ਕੋਈ ਕੰਮ ਕਰ ਦਿੰਦੇ ਆ। ਬੱਚਿਆਂ ਦੀ ਨਹੀਂ ਹੈਲਪ ਲੈ ਸਕਦੇ ਅਤੇ ਛੋਟਿਆਂ ਦੀ ਤਾਂ ਫਿਰ ਤੁਸੀਂ ਖੁਦ ਹੀ ਕਰ ਸਕਦੇ ਹੋਗੇ। ਵੀਡੀਓ ਕਿਵੇਂ ਲੱਗੀ, ਲਾਈਕ ਸ਼ੇਅਰ ਜ਼ਰੂਰ ਕਰ ਦਿਆ ਕਰੋ, ਕਮੈਂਟ ਕਰਕੇ ਜ਼ਰੂਰ ਦੱਸਿਓ ਤੁਹਾਨੂੰ ਇਹ ਨੁਸਖਾ ਕਿਵੇਂ ਲੱਗਿਆ। ਪੰਜ ਸੱਤ ਮਿੰਟਾਂ ਦੀ ਵੀਡੀਓ ਹੈਗੀ, ਮੈਂ ਇਹ ਜ਼ਰੂਰੀ ਸਮਝਿਆ ਕਿ ਕਿ ਹਰ ਭੈਣਾਂ ਦੀ ਪ੍ਰੋਬਲਮ ਹੋਊਗੀ ਜਿਹੜੀਆਂ ਸਾਫ਼ ਸਫਾਈਆਂ ਕਰ ਰਹੀਆਂ ਹੋਣਗੀਆਂ, ਵੀ ਇਹ ਦੱਸਣਾ ਜ਼ਰੂਰੀ ਸੀਗਾ। ਅਤੇ ਚਲੋ ਕਮੈਂਟ ਕਰਕੇ ਦੱਸਿਓ ਤੁਹਾਨੂੰ ਕਿਵੇਂ ਲੱਗੀ ਵੀਡੀਓ, ਅਤੇ ਇਹ ਤਰੀਕਾ ਯੂਜ਼ ਕਰਕੇ ਦੇਖਿਓ, ਫਿਰ ਕਮੈਂਟ ਕਰਕੇ ਦੱਸਿਓ। ਚਲੋ ਫਿਰ ਮਿਲਦੇ ਆਂਗੇ ਨੈਕਸਟ ਵੀਡੀਓ ਲੈ ਕੇ, ਤਦ ਤੱਕ ਲਈ ਸਤਿ ਸ਼੍ਰੀ ਅਕਾਲ, ਖੁਸ਼ ਰਹੋ ਹਮੇਸ਼ਾ।